ਉਹ ਜਿਹੜੀ ਕੁੜੀ ਸੀਗੀ ਕਾਂਚਨ ਕੁਮਾਰੀ ਨਾ ਤਾਂ ਨੇ ਉਹਦੇ ਨਾਂ ਨਾਲ ਕੋਰ ਨਹੀਂ ਲਾਉਣ ਦਾ ਅਧਿਕਾਰ ਹੈ ਕਿਸੇ ਨੂੰ ਪਰ ਉਹ ਜਾਣੀ ਉਸ ਨਾਂ ਨਾਲ ਜਾਂਦੀ ਸੀ ਜਿਹਨੂੰ ਕਮਲਕੌਰ ਕਹਿੰਦੇ ਸੀ ਕਹਿੰਦੇ ਉਹਦੀ ਮੌਤ ਹੋਊਗੀ ਮੌਤ ਹੋਊਗੀ ਤੇ ਕਈ ਕਹਿੰਦੇ ਵੀ ਮਾੜਾ ਹੋ ਗਿਆ ਕੀ ਹੋ ਗਿਆ ਕੀ ਇਹਦੇ 'ਚ ਮਾੜਾ ਕੀ ਹੋ ਗਿਆ ਬਹੁਤ ਵਧੀਆ ਹੋਇਆ ਜਿਹੜਾ ਕੰਮ ਪਹਿਲਾਂ 5-7 ਸਾਲ ਹੋਣਾ ਚਾਹੀਦਾ ਸੀ ਉਹ ਲੇਟ ਹੋ ਗਿਆ ਕਿਉਂਕਿ ਪੰਜਾਬ 'ਚ ਰਹਿਣ ਵਾਲੇ ਸੋਚੋ ਤੁਸੀਂ ਇਹ ਕੱਲਾ ਪੰਜਾਬ ਕਿਸੇ ਵੀ ਇੱਕ ਧਰਮ ਦਾ ਨਹੀਂ ਹੈ ਕੁਰਬਾਨੀਆਂ ਸਿੱਖਾਂ ਦੀਆਂ ਬਹੁਤ ਨੇ ਪਰ ਹਿੰਦੂ ਸਿੱਖ ਸਾਈ ਮੁਸਲਮਾਨ ਸਭ ਦਾ ਸਾਂਝਾ ਪੰਜਾਬ ਆ ਦੇਸ਼ ਆ ਇੱਕ ਇਸ ਪੰਜਾਬ ਦੀ ਧਰਤੀ ਤੇ ਬਹੁਤ ਪਰਿਵਾਰਾਂ ਦਾ ਖੂਨ ਡੁੱਲਿਆ ਪਰ ਜੇ ਕੋਈ ਬਾਹਰੋਂ ਜੂਪੀ ਬਿਹਾਰ ਤੋਂ ਕੋਈ ਭਈਆ ਰਾਣੀ ਆ ਕੇ ਤੇ ਮੂੰਹ ਚੱਕਿਆ ਉਹਦੇ ਨਾਂ ਨਾਲ ਕੌਰ ਲਾ ਲਵੇ ਤੇ ਫੇਰ ਸਭ ਕੀਤੀਆਂ ਕੁਰਬਾਨੀਆਂ ਮਿੱਟੀ ਦੀਆਂ ਨੇ ਕੀ ਚਮਕੌਰ ਦੀ ਗੜੀ ਕੀ ਸਰਹੰਤ ਦੀਆਂ ਨਹੀਂ ਹਾ ਕੀ ਠੰਡੇ ਬੁਰਜ ਕੀ ਗੁਰੂਆਂ ਨੇ ਸਾਡੇਆਂ ਨੇ ਜੋ ਜੰਗਾ ਕੀਤੀਆਂ ਵੀ ਸਾਨੂੰ ਇੱਕ ਸਰਨੇਮ ਜੋ ਖਾਲਸੇ ਨੂੰ ਸਿੰਘ ਤੇ ਬੀਬੀਆਂ ਨੂੰ ਕੌਰ ਦਿੱਤਾ ਤੇ ਉਹ ਐਵੇਂ ਤਾਂ ਨਹੀਂ ਹੈ ਵੀ ਦੋ ਕੌੜੀ ਦੇ ਬਈਆ ਰਾਂ ਵਾਲੀਆਂ ਆ ਕੇ ਸਾਡੇ ਨਾਲ ਜਿਹੜੇ ਸਰਨਾਮ ਬੀਬੰਗਾਂਲੇ ਕੌਰ ਨਾਂ ਨਾਲ ਲਾ ਦੇਣ ਕਮਾਉਣਾ ਪੈਂਦਾ ਕਮਾਈ ਬਹੁਤ ਔਖੀ ਆ ਮੈਂ ਇਸ ਤੋਂ ਬਾਅਦ ਜਿਹੜੀ ਅੱਗੇ ਗੱਲਬਾਤ ਕਰਦਾ ਉਹ ਵੱਖਰੀ ਆ ਸਾਰੇ ਸੰਸਾਰ ਜੋ ਵੀ ਇਹ ਵੀਡੀਓ ਦੇਖ ਰਿਆ ਉਹਨਾਂ ਨੂੰ ਬੇਨਤੀ ਆ ਵੀ ਵੀਡੀਓ ਸਾਰੀ ਦੇਖਿਓ ਤੇ ਤੁਹਾਨੂੰ ਕੀ ਲੱਗਦਾ ਵੀ ਇਹ ਗੱਲ ਸਹੀ ਆ ਸਹੀ ਆ ਸਾਰਾ ਕੁਝ ਹੋਣਾ ਚਾਹੀਦਾ ਪੰਜਾਬ ਦੇ ਵਿੱਚ ਨਹੀਂ ਹੋਣਾ ਚਾਹੀਦਾ ਜੇ ਤੁਸੀਂ ਚਾਹੁੰਦੇ ਹੋ ਤੁਹਾਡੀਆਂ ਬੱਚੀਆਂ ਇਦਾਂ ਹੀ ਤੁਰੀਆਂ ਫਿਰਨ ਬਿਨਾਂ ਕੱਪੜਿਆਂ ਤੋਂ ਲਾਪਰਵਾਹ ਹੋ ਜਾਣ ਇੱਜ਼ਤ ਨਾ ਕਰਨ ਫਿਰ ਮੈਂ ਤੁਹਾਡਾ ਕੁਝ ਨਹੀਂ ਕਰ ਸਕਦਾ ਜੇ ਤੁਸੀਂ ਚਾਹੋ ਨਾ ਤੁਹਾਡੇ ਬੱਚੇ ਇਦਾਂ ਹੀ ਹੋ ਜਾਣ ਨੰਗ ਮਲੰਗ ਹੋ ਜਾਣ ਕਿ ਕਦਰ ਕੀਮਤ ਦਾ ਪਤਾ ਹੀ ਨਾ ਲੱਗੇ ਵੀ ਭੈਣਾਂ ਦੀ ਅੱਜ ਤੇ ਕੀ ਹੁੰਦੀਆਂ ਮਾਵਾ ਕੀ ਹੁੰਦੀਆਂ ਤੇ ਮੈਂ ਤੁਹਾਡਾ ਕੁਝ ਨਹੀਂ ਕਰ ਸਕਦਾ ਇਹਦਾ ਤੁਸੀਂ ਪੇਜ ਖੋਲ੍ਹੇ ਦੀਆਂ ਕੁਝ ਵੀਡੀਆਂ ਪੇਡ ਨੇ ਵੀ ਉਤੇ ਤੇ ਪੈਸੇ ਪਾਉਣੇ ਪੈਂਦੇ ਫੇਰ ਹੁੰਦੀਆਂ ਤੁਹਾਨੂੰ ਪਤਾ ਇਹਦੇ ਵੱਖਰੇ ਚੈਨਲ ਗਰੁੱਪ ਬਣਾਏ ਹੋਏ ਆ ਜਿਹੜੇ ਸਿੰਘਾਂ ਨੂੰ ਜੁਆਇਨ ਕਰਨੇ ਪਏ ਇਹ ਵੇਖਣ ਵਾਸਤੇ ਜਿੱਥੇ ਕਹਿੰਦੀ ਹੁੰਦੀ ਸੀ ਤੁਸੀਂ ਭੁੱਲ ਗਏ ਉਹਨਾਂ ਚੀਜ਼ਾਂ ਨੂੰ ਨੌਜਵਾਨ ਜਿ ਜਿੰਨੇ ਕ ਜਾਣਦੇ ਆ ਇਹੇ ਨਹੀਂ ਪੁੱਛਦੀ ਹੁੰਦੀ ਸੀ ਵੀ ਕਿਸੇ ਮੁੰਡੇ ਨੇ ਆ ਦੀ ਸਖੀ ਭੜਾਈ ਨਾ ਸੀ ਕਿਸੇ ਬੰਧ ਬਣਾਏ ਆ ਇਹ ਉਹੀ ਕਾਂਚਨ ਕੁਮਾਰੀ ਨਹੀਂ ਜਿਹੜੀ ਕਹਿੰਦੀ ਹੁੰਦੀ ਸੀ ਵੀ ਕਿਸੇ ਕਿਸੇ ਸਾਲੀ ਨੇ ਆਪਦੇ ਜੀਜੇ ਦੇ ਨਾਲ ਸਰੀਰਕ ਸੰਬੰਧ ਬਣਾਏ ਆ ਇਹ ਉਹੀ ਕਾਂਚਨ ਕੁਮਾਰੀ ਨਹੀਂ ਜਿਹੜੀ ਵੀਡੀਓ ਪਾ ਕੇ ਕਹਿੰਦੀ ਹੁੰਦੀ ਸੀ ਕਿ ਵੀ ਉਹ ਕੁੜੀਆਂ ਵੀ ਅਮੈਨ ਜੁਆਇਨ ਕਰਨ ਜਿਹੜੀਆਂ ਆਪਦੇ ਸਹੁਰੇ ਦੇ ਨਾਲ ਸੈਟ ਆ ਤੇ ਤੁਹਾਨੂੰ ਨਹੀਂ ਲੱਗਦਾ ਪੰਜਾਬ ਦੀ ਧਰਤੀ ਹੋਵੇ ਸੂਰਮਈ ਦੀ ਧਰਤੀ ਹੋਵੇ ਜਿਤਦਾਰ ਲੋਕਾਂ ਦੀ ਧਰਤੀ ਹੋਵੇ ਸਾਰੇ ਧਰਮਾਂ ਦੀ ਸਾਂਝੀ ਧਰਤੀ ਹੋਵੇ ਤੇ ਇੱਥੇ ਕੋਈ ਅੱਜਤ ਨਹੀਂ ਰਹੇਗੀ ਤੇ ਤੁਹਾਨੂੰ ਇਹ ਸ਼ਰਮ ਨਹੀਂ ਆਉਂਦੀ ਦੇਖਣ ਨੂੰ ਵੀ ਇਹ ਜਿਹੜਾ ਇਹ ਪੁੱਛਦਾ ਹੁੰਦਾ ਕਿ ਕੋਈ ਮੁੰਡੇ ਹੈ ਕਿ ਜਿਨ੍ਹਾਂ ਨੇ ਆਪਦੇ ਭਾਬੀਆਂ ਨਾਲ ਸਰੀਰਕ ਸੰਬੰਧ ਬਣਾਏ ਆ ਅਣਵਿਆਹੀ ਕੁੜੀ ਹੋਵੇ ਇੱਕ ਵਾਰੀ ਕੁੜੀ ਹੋਵੇ ਤੇ ਉਹਦੇ ਆਪਦੇ ਉਹਨੇ ਆਪਦੇ ਪੇਜ ਦਾ ਨਾਂ ਹੀ ਆਪ ਦਾ ਭਾਬੀ ਰੱਖ ਲਿਆ ਅੱਜਸ ਦਾ ਨਾਂ ਦੀ ਕੋਈ ਹੈ ਵੈਲਿਊ ਹੈ ਜਿਤਨਾ ਦੀ ਲੋਕਾਂ ਦੇ ਵਿੱਚ ਕੋਈ ਉਹਨਾਂ ਨੂੰ ਪਤਾ ਇਸ ਗੱਲ ਦਾ ਕੁਈ ਤੁਸੀਂ ਚਾਹੁੰਦੇ ਆ ਜੇ ਕੋਈ ਚਾਹਣਾ ਤੇ ਚਲੋ ਮੈਂ ਮੈਂ ਤੁਹਾਨੂੰ ਇਹ ਗੱਲ ਦੱਸਾਂ ਇੱਕ ਜੇ ਪਹਿਲਾਂ ਤਾਂ ਮੈਂ ਬਹੁਤ ਜ਼ਰੂਰੀ ਇਹ ਗੱਲਬਾਤ ਕਰਨੀ ਚਾਹੁੰਦਾ ਵੀ ਜਿਹੜੀ ਮੈਂ 6-7 ਮਿੰਟ ਦੀ ਵੀਡੀਓ ਦਿਖਾਈ ਆ ਉਹ ਤੁਸੀਂ ਡਿਸਪਲੇ ਚ ਲਾ ਕੇ ਸਾਰਾ ਪਰਿਵਾਰ ਬਹਿ ਕੇ ਵੇਖ ਲੋਗੇ ਤੇ ਮੈਨੂੰ ਤੁਸੀਂ ਮਾੜਾ ਜ਼ਰੂਰ ਕੀ ਤੇ ਉਹ ਤੇ ਸਾਡੇ ਦੋ ਸਿੰਘਾਂ ਦੀ ਰੈਸਟ ਪਈ ਆ ਭਾਈ ਜਸਪ੍ਰੀਤ ਸਿੰਘ ਮੈਹਰੋ ਤੋਂ ਆ ਤੇ ਪਈ ਨਿਮਰਤਜੀਤ ਸਿੰਘ ਹਰੀ ਕਾ ਤੋਂ ਵੀ ਉਹਨਾਂ ਦੀ ਤਾਰ ਇਸ ਕੇਸ ਦੇ ਨਾਲ ਜੁੜੀ ਹੋਈ ਆ ਸਾਡੀ ਗੱਡੀ ਆਈ ਹੋਈ ਆ ਕੱਚ ਸਾਨੂੰ ਕੋਈ ਪ੍ਰਵਾਹ ਨਹੀਂ ਹੈ ਮੇਰਾ ਨਾਂ ਉਹਦਾ ਮੇਰੇ ਮੇਰੇ ਨਾਲ ਤਾਰਾਂ ਜੁੜਦੀਆਂ ਨਹੀਂ ਜਾਂ ਮੈਂ ਸੀ ਜਾਂ ਨਹੀਂ ਸੀ ਜਾਂ ਉਹ ਸੀ ਜਾਂ ਨਹੀਂ ਸੀ ਮੈਨੂੰ ਇਹਦਾ ਕੋਈ ਪ੍ਰਵਾਹ ਨਹੀਂ ਹੈ ਚਾਹੇ ਹਾਹੇ ਲੱਗਣਾ ਪਵੇ ਜੇ ਸੂਲੀ ਚੜ੍ਹਨਾ ਪਵੇ ਜੇ ਇਸ ਪੰਜਾਬ ਦੀ ਇੱਜ਼ਤ ਆਪ ਨੂੰ ਬਚਾਉਣ ਦੇ ਲਈ ਨਸਲਾਂ ਬਚਾਉਣੀਆਂ ਇੱਜ਼ਤਾਂ ਬਚਾਉਣੀਆਂ ਤੁਸੀਂ ਇਹ ਵੇਖਿਓ ਵੀ ਛੋਟੇ ਬੱਚੇ ਜਦੋਂ ਵੱਡੇ ਹੋਣਗੇ ਕਹਿਣਗੇ ਵੱਡੇ ਸਾਡੇ ਇਦਾਂ ਦੇ ਹੁੰਦੇ ਸੀ ਨੰਗੇ ਹੀ ਤੁਰੇ ਫਿਰਦੇ ਸੀ 8 ਮਿੰਟ ਦੀ ਵੀਡੀਓ ਦੇਖੀ ਦੇਖ ਲਓ ਤੁਸੀਂ ਜੇ ਨਹੀਂ ਦੇਖੀ ਦੁਬਾਰਾ ਦੇਖ ਲਓ 4 ਸਾਲ ਪਹਿਲੋ ਇਹਨੇ ਇੱਕ ਵੀਡੀਓ ਦੇ ਉੱਤੇ ਲਿਖ ਕੇ ਪਾਤਾ ਸੀ ਪੰਜਾਬ ਦੀਆਂ ਠਰਕੀ ਤੀਵੀਆਂ ਪੰਜਾਬ ਦੀਆਂ ਬੀਬੀਆਂ ਠਰਕੀ ਕਦੋਂ ਤੋਂ ਹੋਣ ਲੱਗ ਗਈਆਂ ਇਹ ਤਾਂ ਫਿਰ ਇਹ ਜੂਪੀ ਬਿਹਾਰ ਤੋਂ ਬਈਆ ਰਾਣੀ ਆ ਕੇ ਨੇ ਇਹ ਇਹ ਨਾਂ ਦੇਤਾ ਪੰਜਾਬ ਦੀਆਂ ਠਰਕੀ ਤੀਵੀਆਂ ਫਿਰ ਜਦੋਂ ਗਾਂ ਦੇਖਿਆ ਤੇ ਵਾਕਈ ਪਿਆ ਉਦੋਂ ਕੁੜਗੈ ਨਾਲ ਕਮੀ ਪਈਆਂ ਹੋਈਆਂ ਸੀ ਸਾਡੀ ਲਾਈਵ ਹੋਈ ਸੀ ਉਦੋਂ ਇਹਨੇ ਮਾਫੀ ਮੰਗੀ ਸੀ ਤੇ ਇਹਨੂੰ ਗੈਂਗਸਟਰਾਂ ਦਿਆਂ ਬਾਹਰੋਂ ਧਮਕੀਆਂ ਆਈਆਂ ਸੀ ਜੋ ਸਿੰਘਾ ਨੇ ਸਲਾਹ ਕੀਤੀ ਭਾਈ ਸਾਹਿਬ ਉਹਦੀ ਜਾਨ ਨੂੰ ਖਤਰਾ ਤੇ ਉਹਨਾਂ ਨੇ ਮਾਫੀ ਮੰਗੀ ਗਾਂ ਤੋਂ ਨਹੀਂ ਕਰਨਗੇ ਪਹਿਲੀ ਗਲਤੀ ਹੈ ਮਾਫ ਕੀਤੀ ਜਾਵੇ ਤੇ ਇਹਨਾਂ ਨੂੰ ਕਿਸੇ ਹਿਸਾਬ ਨਾਲ ਵੀ ਪਨਾ ਦਿੱਤੀ ਜਾਵੇ ਤੇ ਅਜਿਤਦਰ ਭੈਣ ਬਣਾ ਕੇ ਹੀ ਗੱਲਬਾਤ ਕੀਤੀ ਸੀ ਨਾ ਪਰ ਇਹੀ ਉਹ ਕਾਂਚਨ ਕੁਮਾਰੀ ਜਿਹੜੀ ਰੋਂਦੀ ਸੀ ਵੀ ਮੇਰੇ ਪਿਓ ਨੂੰ ਕੈਂਸਰ ਆ ਤੇ ਮੇਰੇ ਘਰ ਦਾ ਖਰਚਾ ਨਹੀਂ ਚੱਲਦਾ ਫਿੱਟੇ ਮੂੰਹ 1.5 ਲੱਖ ਰੁਪਏ ਦਿੱਤਾ ਸੀ ਤੁਹਾਨੂੰ ਅਸੀਂ ਸਿੰਘਾਂ ਨੇ ਵੀ ਭੈਣੇ ਕੰਮ ਨਾ ਕਰ ਉਦੋਂ ਇੰਦੀ ਜੈਸ ਵਾਲਾ ਅਰਗਿਆ ਨੇ ਸਾਡੇ ਵਿਰੁੱਧ ਚ ਵੀਡੀਓ ਪਾਈਆਂ ਕਈ ਬੰਦਿਆਂ ਨੇ ਕੀ ਕਰਤਾ ਕੀ ਕਰਤਾ ਅਮਰਤਪਾਲ ਸਿੰਘ ਮੈਰੋ ਨੇ ਅਗਲੀ ਕਰਦੀ ਤਾਂ ਕਰੀ ਜਾਵੇ ਬੜੇ ਸਿਆਣੇ ਹੋ ਗਏ ਤੁਸੀਂ ਤਾਂ ਇਹ ਨਹੀਂ ਚੱਲ ਦੇਖੋ ਮੈਂ ਮੇਰਾ ਸੁਭਾਅ ਮੈਨੂੰ ਨਹੀਂ ਪਤਾ ਮੈਂ ਕਿਦਾਂ ਦਾ ਪਰ ਜਿੰਨਾ ਚਿਰ ਮੈਂ ਮੈਂ ਜੋਨਾ ਮੈਂ ਪੰਜਾਬ 'ਚ ਇਦਾਂ ਦੇ ਕੰਮ ਨਹੀਂ ਚੱਲਣ ਦੇਣੇਗੇ ਚਾਹੇ ਕਾਨੂੰਨੀ ਕਾਨੂੰਨ ਹੱਥ 'ਚ ਲੈਣਾ ਪਵੇ ਜੇ ਤੇ ਚਾਹੇ ਫਿਰ ਜਾਂ ਤਾਂ ਇਹ ਕੰਮ ਹੋਣਗੇ ਤੇ ਜਾਂ ਸਾਹ ਬੰਦ ਹੋਣਗੇ ਇੱਕ ਕੰਮ ਹੋਊਗਾ ਆ ਪਤਾ ਸਟੇਟ ਫਾਰਵਰਡ ਜੇ ਬੰਦੇ ਆ ਸਿੱਧੀ ਜੀ ਗੱਲਬਾਤ ਕਰਦੇ ਹੁੰਦੇ ਪਹਿਲਾਂ ਪਿਆਰ ਨਾਲ ਸਮਝਾਉਂਦੇ ਹੁੰਦੇ ਮੁੜ ਕੇ ਪਹਿਲਾਂ ਨੂੰ ਪਿਆਰ ਨਾਲ ਸਮਝਾਇਆ ਸੀ ਨਹੀਂ ਸਮਝੀ ਹੁਣ ਵੀ ਸਮਝਾਇਆਵਾ ਕੌਣ ਬੁਲਾਉਣੇ ਆ ਬੋਲਦੀ ਨਹੀਂ ਹੈ ਸਮਝ ਗਏ ਇਹ ਹੁਣ ਤੁਹਾਡੇ ਹੱਥ ਚ ਪੰਜਾਬ ਦੇ ਮੁੰਡੇ ਕੁੜੀਆਂ ਦੇਖੋ ਅੱਜ ਦੀ ਤਰੀਕ ਦੇ ਵਿੱਚ ਮੈਂ ਅਮਰਤਪਾਲ ਸਿੰਘ ਮੈਰੋ ਇਹ ਗੱਲਬਾਤ ਕਹਿਣਾ ਤੁਸੀਂ ਅੱਜ ਸਾਡੇ ਵੀਰ ਸਾਡੀਆਂ ਭੈਣਾਂ ਤੇ ਸਾਡੀਆਂ ਬੱਚੀਆਂ ਪਰ ਅੱਜ ਤੋਂ ਬਾਅਦ ਪੰਜਾਬ ਦੀ ਧਰਤੀ ਦੇ ਕਿਸੇ ਦੇ ਨਾਂ ਨਾਲ ਸਿੰਘ ਕਹੋਰ ਲੱਗਦਾ ਤੇ ਉਹ ਮੈਂ ਵੇਖ ਲਿਆ ਨਾ ਕੋਈ ਮੈਨੂੰ ਵੀਡੀਓ ਵੀ ਸ਼ੋ ਹੋਗੀ ਇਹ ਬੰਦੇ YouTube ਤੋਂ ਪੈਸੇ ਕਮਾਉਣ ਲਈ ਪਤਾ ਕਿੱਦਾਂ ਦੀਆਂ ਵੀਡੀਓ ਬਣਾਉਂਦੇ ਲੈ ਦੇਖੋ ਆ ਵੀ ਦੇਖ ਲਓ ਵੀਡੀਓ ਦੇਖ ਲਓ ਦੂਜੀ ਗੱਲ ਜਿੰਨਾਂ ਦੀਆਂ ਮੈਂ ਵੀਡੀਓ ਦਿਖਾਉਣਾ ਮੈਂ ਉਹੀ ਟਾਰਗੇਟ ਨਹੀਂ ਕਰਦੇ ਤੇ ਜਿੰਨਾਂ ਦੀਆਂ ਮੈਂ ਨਹੀਂ ਦਿਖਾਈਆਂ ਸਮਝ ਲਓ ਉਹਨਾਂ ਦੇ ਮੈਂ ਨੇੜੇ ਤੇੜੇ ਹੀ ਕਰਦਾ ਜਿੰਨਾਂ ਦੇ ਮੈਂ ਨਾਮ ਲਵਾਂਗਾ ਉਹਨਾਂ ਨੂੰ ਮੈਂ ਛੱਡਣਾ ਚਾਹੁੰਨਾ ਹਜੇ ਵੀ ਤੇ ਤੁਹਾਨੂੰ ਇੱਕ ਗੱਲ ਦੱਸ ਦਈਏ ਵੀ ਜ਼ਰੂਰੀ ਨਹੀਂ ਹੈਗਾ ਹਰ ਵਾਰੀ ਡੈਡ ਬੱਟ ਵੀ ਮਿਲੇ ਸਮਝ ਗਏ ਇਹ ਪੁਲਿਸ ਦੀ ਕਾਰਵਾਈ ਦਾ ਹਿੱਸਾ ਪੁਲਸ ਕਰ ਰਹੀ ਆ ਸਾਨੂੰ ਕੋਈ ਇਹਦੇ ਤੇ ਵੀ ਇਹ ਨਹੀਂ ਹੈ ਸ਼ੱਕ ਨਹੀਂ ਹੈ ਅਸੀਂ ਪੁਲਿਸ ਦਾ ਬਹੁਤ ਸਤਿਕਾਰ ਕਰਦੇ ਆ ਅਸੀਂ ਸਾਰਿਆਂ ਦਾ ਹੀ ਬਹੁਤ ਸਤਿਕਾਰ ਕਰਦੇ ਆ ਅਸੀਂ ਕੋਈ ਕਿਸੇ ਭਜਨ ਅਠ ਚ ਪੈਣਾ ਨਹੀਂ ਚਾਹੁੰਦੇ ਸੀ ਵੀ ਹਾਂ ਜੇ ਸਾਡੀ ਗੱਡੀ ਆ ਕਿ ਸਾਡੇ ਬੰਦਿਆਂ ਦੇ ਨਾਂ ਆ ਕੇ ਤੇ ਕੋਈ ਚੱਕਰ ਨਹੀਂ ਅਸੀਂ ਪੁੱਛਤ ਲਾਂਗੇ ਉਹਨੂੰ ਉਹਦੇ ਗੁਨਾਹਾਂ ਦੀ ਸਜ਼ਾ ਮਿਲੀ ਤੇ ਜਿਨ੍ਹਾਂ ਨੇ ਉਹਨੂੰ ਪਾਰ ਬੁਲਾਤਾ ਤੇ ਜੇ ਉਹਨਾਂ ਨੂੰ ਕੋਈ ਸਜ਼ਾ ਮਿਲਣੀ ਮੜ ਰਹੀ ਹੈ ਤੇ ਸਾਨੂੰ ਕੋਈ ਚੱਕਰ ਨਹੀਂ ਅਸੀਂ ਭੁਗਤ ਲਾਂਗੇ ਸ਼ਾਇਦ ਮੈਨੂੰ ਵੀ ਜਾਣਾ ਪਵੇ